ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਸ ਠੀਕ, ਵਾਹਿਗੁਰੂ ਦੀ ਕਿਰਪਾ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਚਾਰ, ਹਾਂਜੀ।
ਤੇ ਅੱਜ ਫਿਰ ਚਾਰ ਇਕੱਠੀਆਂ ਕਰ ਲਈਆਂ ਜੀ। ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਜ਼ਿਲ੍ਹਾ ਅੰਮ੍ਰਿਤਸਰ ਨਾ।
ਹਾਂਜੀ।
ਤੇ ਫੋਨ ਨੰਬਰ ਵੀ ਬੋਲਦਾ।
ਅਠਾਨਵੇਂ ਇੱਕ ਸੰਤਾਲੀ ਉਨਾਨਵੇਂ ਤਿੰਨ ਪੱਚੀ।
ਠੀਕ ਹੈ, ਤੇ ਬਾਕੀ ਆਪਣਾ ਹੈਗਾ ਅਜਨਾਲੇ ਦੇ ਬਿਲਕੁਲ ਨਾਲ ਹੀ ਆ ਹਨਾ?
ਬਿਲਕੁਲ ਨਾਲ ਹੀ ਆ, ਕਿਲੋ ਅੱਧਾ ਕਿਲੋਮੀਟਰ।
ਕਿਲੋ ਅੱਧਾ ਕਿਲੋਮੀਟਰ ਦੇ ਲਾਗੇ, ਜਿਹੜੀ ਮੰਡੀ ਹੈ ਅਜਨਾਲੇ ਦੀ ਉਹਦੇ ਲਾਗੇ ਹੀ ਆ ਹਨਾ?
ਹਾਂਜੀ, ਉਹਦੇ ਨਾਲ ਹੀ ਬਿਲਕੁਲ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਕਾਫੀ ਖੂਬਸੂਰਤ ਜੀ ਵੈੜ ਆ।
ਹਾਂਜੀ,
ਥਣ ਬੜਾ ਲਾਜਵਾਬ ਜਿਹੜਾ ਇਹਦੇ ਕੋਲ ਹਾਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਵੀ ਚਲੋ ਚੰਗੀ ਆ।
ਬਹੁਤ ਚੰਗੀ ਹਰਪ੍ਰੀਤ ਜੀ, ਵੇਖੋ ਢਿੱਲਾਂ ਅਜੇ ਕਿੰਨੀਆਂ।
ਹਾਂਜੀ, ਅਜੇ ਤੇ ਸਾਰੀ ਭਰੂਗੀ ਹਨਾ?
ਹਾਂਜੀ, ਸਾਰੀ ਦੇ ਹਫਤਾ ਲੈ ਜਾਣਾ ਮੈਡਮ ਨੇ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹਨੇ ਪਹਿਲੇ ਸੂਏ ਵੀਹ ਕਿਲੋ ਚੋਇਆ ਜੋ, ਵੀਹ ਬਾਈ ਕਿਲੋ ਘਰ ਵਾਲਿਆਂ ਦੇ ਵੀ ਚੋਇਆ ਇਹ।
ਅੱਛਾ, ਤਿਆਰ ਕੀ ਕਿੰਨਾ ਚਵਾਈ ਜਾ?
ਦੂਜੇ ਸੂਣਾ ਵੇਖੋ, ਇਹਨਾਂ ਦੇ ਆਰਾਮ ਨਾਲ ਕਰੇਗੀ ਅੱਗੋਂ ਸੇਵਾ ਦਾ ਆਪਣੀ ਦਾ ਜੀ।
ਠੀਕ ਆ, ਬਾਕੀ ਹੈਗੀ ਵੀ ਚਲੋ ਕ੍ਰੋਸ 'ਚ ਆ, ਫੈਟ ਵੀ ਚੰਗੀ ਆਈ ਜਾਣੀ।
ਹਾਂਜੀ ਹਾਂਜੀ ਹਾਂਜੀ, ਗਰਮੀ ਗੁਰਮੀ ਨਹੀਂ ਮਨਾਉਣ ਵਾਲੀ। ਹਾਂਜੀ, ਹੋਰ
ਤੋਰੋ ਫਿਰ ਇਹਨੂੰ ਇੱਕ ਵਾਰੀ। ਬਾਕੀ ਇਹ ਕਿ ਥੱਲਿਓਂ ਸਫਾਈ ਜਾਂ ਜਿੰਨੀ ਵੀ ਹੈਗੀ ਆ।
ਥਣ ਥੁਣ ਬਹੁਤ ਸੋਹਣਾ ਲੱਗਾ ਜੀ।
ਹਾਂਜੀ
ਬਾਕੀ ਹੀਰਾ ਹਰਪ੍ਰੀਤ ਜੀ, ਜਿਹੜਾ ਹੀਰਾ ਲੋਕ ਲੱਭਦੇ ਵੀ ਚੰਗੀ ਵੈੜ ਹੋਵੇ ਕੋਈ।
ਹਾਂਜੀ ਹਾਂਜੀ,
ਹਾਂਜੀ,
ਲੈ ਜਾਓ ਜੀ।
ਅਜੇ ਹਫਤਾ ਵੈੜ ਨੂੰ ਲੈ ਜਾਣਾ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ, ਦੇ ਦਈਏ ਪੈਂਹਠ ਕੁ ਦੀ।
ਨਹੀਂ, ਪੈਂਹਠ ਦੀ ਨਾ ਦਈਏ, ਇਹ ਤੇ ਸੂਈ ਦਾ ਮੁੱਲ ਜੇ,
ਹਾਂਜੀ, ਚਲੋ ਸੂਈ ਪੈਣੀ ਆ।
ਗੱਬਨ ਦਾ ਕਰੀਏ ਮੁੱਲ ਆਪਾਂ।
ਚਲੋ ਸੱਠ ਦੀ ਦੇ ਦਿਆਂਗੇ,
ਸੱਠ ਚੋਂ ਕਰ ਦਈਏ ਛੋਟ,
ਜ਼ਿਆਦਾ ਨਾ ਧੱਕਾ ਕਰੀਏ,
ਸੱਠ ਚੋਂ ਛੱਡੀਏ ਪੰਜ ਹਜ਼ਾਰ ਹੀ,
ਜ਼ਿਆਦਾ ਨਾ ਕਰੋ ਤੁਸੀਂ ਫਿਰ।
ਪਚਵੰਜਾ ਦੀ ਦਈਏ।
ਚਲੋ ਕੋਈ ਨਹੀਂ, ਜੇ ਤੁਸੀਂ ਆਖਤਾ ਤੇ ਕੋਈ ਗੱਲ ਕੋਈ ਗੱਲ ਨਹੀਂ ਜੀ।
ਜਾਣ ਤਾਂ ਪਚਵੰਜਾ ਦੀ ਕੁਛ ਨਹੀਂ ਹੁੰਦਾ।
ਤੇ ਹੁਣ ਆ ਗਈ ਆਪਣੇ ਕੋਲ ਤਾਜੀ ਸੂਈ। ਆ ਜੇਰ ਇਹਦੀ ਪਾਈ ਜੇ, ਆ ਜੇਰ ਦੇਖ ਸਕਦੇ ਨੇ ਪ੍ਰੋਪਰ ਜਿਹੜੀ ਪਾਤੀ ਆ।
ਹਾਂਜੀ, ਇਹਦੀ ਜੀ।
ਤੇ ਕਿੰਨਵਾਂ ਸੂਆ ਸੂਈ ਜੇ?
ਸੂਆ ਦੂਜਾ ਜੋ ਵੀਰ ਜੀ।
ਤੇ ਮਗਰ ਵੀ ਵੱਛੀ ਆ ਗਈ ਇਹਦੇ,
ਵੱਛੀ ਦਿੱਤੀ ਹਾਂਜੀ, ਦੋ ਵੈੜਾਂ ਜੋਗੇ।
ਵੱਛੀ ਵੀ ਮਗਰ ਸੋਹਣੀ ਆ ਜਿਹੜੀ, ਬੜੀ ਪਿਆਰੀ ਜੀ ਜਰਸੀ ਆ ਜਿਹੜੀ ਇਹਦੇ ਮਗਰ, ਜਰਸੀ ਵੱਛੀ ਆ ਜਿਹੜੀ ਪਿਓਰ।
ਹਾਂਜੀ ਹਾਂਜੀ, ਬਹੁਤ ਸੋਹਣੀ ਹੈ, ਪਿਓਰ ਜਰਸੀ। ਹਾਂਜੀ,
ਠੀਕ ਆ। ਤੇ ਕਿੰਨਾ ਕੁ ਦੁੱਧ ਉਸ ਤਰ੍ਹਾਂ ਗਾਂ ਚਵਾਈ ਜਾਊਗੀ?
ਬਹੁਤ ਸੋਹਣੀ ਵੇਖੋ। ਇਹਨੇ ਪਹਿਲੇ ਸੂਏ ਤੇ ਕੀਤਾ ਦਸ ਗਿਆਰਾਂ ਕਿਲੋ।
ਅੱਛਾ,
ਹਾਂਜੀ, ਹੁਣ ਵੀ ਇਹਨਾਂ ਦੇ ਆਰਾਮ ਨਾਲ ਕਰੇਗੀ ਅੱਗੋਂ ਆਪਣੀ ਸੇਵਾ ਦਾ ਦੁੱਧ ਜੀ।
ਚਲੋ ਇੰਨਾ ਕੁ ਤਾਂ ਕਰਨਾ ਹੀ ਚਾਹੀਦਾ ਵਾ।
ਹਾਂਜੀ, ਇਹਨਾਂ ਦੇ ਕਰਨਾ ਚਾਹੀਦਾ। ਥੱਲੇ ਥੱਲੇ ਦੀ ਬੜੀ ਸਾਫ।
ਥੱਲਿਓਂ ਵੀ ਚੰਗੀ ਬਣੀ ਆ ਤੇ ਇਹਦੇ ਵੀ ਥਣ ਦੇਖ ਸਕਦੇ ਆ ਚੰਗੇ ਗੈਪ ਤੇ ਆ। ਬਾਕੀ ਗੁਲਾਬੀ ਰੰਗ ਦੇ ਥਣ ਆ, ਕਾਫੀ ਸੋਹਣੇ ਲੱਗਦੇ ਆ ਜਿਹੜੇ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਚਲੋ ਜਿੰਨੀ ਵੀ ਆ ਥੱਲਿਆਂ ਵੀ ਸਫਾਈ 'ਚ ਹੀ ਤਿਆਰ ਹੋਈ ਆ। ਫਿਕਸ ਜੇ ਹਵਾਨਾ ਜਿਹੜਾ ਇਹਦਾ। ਤੇ ਇਹਦਾ ਵੀਰ ਜੀ ਫਿਰ ਜਾਇਜ਼ ਮੁੱਲ।
ਇਹ ਜਰਸੀ ਜੋ ਪਿਓਰ, ਮੂੰਹ ਮਾਂ ਦਾ ਚੰਗੀ ਤਰ੍ਹਾਂ ਦਿਖਾਓ, ਕੈਮਰਾ ਕਰੋ।
ਹਾਂਜੀ, ਕਰਿਓ ਵੀਰ ਜੀ ਚਿਹਰਾ ਇੱਧਰ ਨਾ ਕਰੀ। ਠੀਕ ਹੈ ਜੀ।
ਪਿਓਰ ਜਰਸੀ ਜੋ ਵੀਰ ਜੀ।
ਤੇ ਕਿੰਨੇ ਦੀ ਦੇ ਦਈਏ?
ਦੇਖ ਲਓ, ਦੇ ਦਈਏ ਪੈਂਤੀ ਹਜ਼ਾਰ ਦੀ।
ਪੈਂਤੀ ਚ ਵੀ ਛੋਟ ਛਾੜ ਕਰ ਦਈਏ।
ਚਲੋ ਬੱਤੀ ਦੇ ਦਾਂਗੇ, ਨਾ ਧੱਕਾ ਕਰੀ ਜਾਇਆ ਕਰੋ।
ਪੂਰੇ ਤੀਹ ਦੀ ਜਾਣ ਦਾ ਫਿਰ, ਜਾਣ ਦਾ ਕੁਛ ਨਹੀਂ ਹੁੰਦਾ।
ਚਲੋ ਠੀਕ ਜੀ, ਤੀਹ ਦੀ ਕਰ ਦਿੰਦੇ।
ਠੀਕ ਹੈ ਜੀ।
ਹਾਂਜੀ,
ਤੇ ਆ ਗੱਭਣ ਆ ਗਈ ਇਹ ਵੀ, ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚਲੋ ਇਹਦਾ ਚੰਗਾ ਆ। ਤੇ ਇਹ ਕਿੰਨਾ ਕੁ ਲੈ ਜੂ ਟਾਈਮ ਜੀ ਅਜੇ?
ਇਹਨੇ ਹਫਤਾ ਲੈ ਜਾਣਾ ਜੋ ਜੇ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਬਾਰਾਂ ਤੇਰਾਂ ਕਿਲੋ ਵਾਲੀ ਜੋ ਵੱਡੀ ਜੋ ਜਰਸੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਆ ਚਿਹਰਾ ਇਹਦਾ ਵੀ ਦੇਖ ਸਕਦੇ ਜੀ। ਬਾਕੀ ਜੇ ਇਹ ਕਿ ਤਿਆਰ ਹੋਣਾ ਵਾ ਜੇ ਇਹਨੇ ਥੱਲਿਆਂ, ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਤੇ ਮੁੱਲ ਫਿਰ ਇਹਦਾ
ਮੁੱਲ ਕਰਦੀ ਹੈ ਪੈਂਤੀ ਹਜ਼ਾਰ ਦੀ ਹੈ।
ਜਾਇਜ਼ ਹੀ ਕਰੀਏ ਵੀ, ਦੇਣ ਲੈਣ ਵਾਲੀ ਗੱਲ ਕਰੀਏ।
ਚਲੋ ਬੱਤੀ ਦੀ ਦੇ ਦਿਆਂਗੇ।
ਇਹ ਵੀ ਪੂਰੇ ਤੀਹ ਦੀ ਜਾਣ ਦਾ ਫਿਰ, ਜੋੜਾ ਹੀ ਸੱਠ ਦਾ ਕੋਈ ਲੈ ਜਾਊਗਾ।
ਚਲੋ ਠੀਕ ਜੀ, ਕੋਈ ਗੱਲ ਨਹੀਂ।
ਠੀਕ ਜੇ। ਤੇ ਹੁਣ ਇੱਕ ਆ ਸੂਈ ਸਵਾਈ ਜੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਜੀ ਦੁੱਧ
ਦੁੱਧ ਇਹਦੇ ਕੋਲ ਅੱਠ ਕਿਲੋ ਜੋ ਵੀਰ ਜੀ, ਪੱਕਾ ਜੀ, ਦੋ ਡੰਗ ਕੋ ਚੋ ਖੜੇ ਤੇ।
ਹੈਗਾ? ਪੱਕਾ ਦੁੱਧ ਅੱਠ ਲੀਟਰ। ਤੇ ਬੱਚਾ ਹੈਗਾ ਇਹਦਾ?
ਬੱਚਾ ਇਹਦਾ ਉਹ ਜੋ ਵੀਹਾਂ ਦਿਨਾਂ ਦਾ ਜੋ।
ਠੀਕ ਹੈ, ਚਲੋ ਬੱਚਾ ਦਿਖਾ ਦਿੰਦੇ ਆ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ। ਆਹ ਬੱਚਾ ਜੀ ਜਿਹੜਾ ਇਹਦਾ, ਹਾਂ, ਦੇਖ ਸਕਦੇ। ਚਲੋ ਲੈ ਜਾ ਤੋਰ ਦੋ। ਦੁੱਧ ਜਿਹੜਾ ਇਹਦੇ ਕੋਲ ਅੱਠ ਲੀਟਰ ਜਿਹੜਾ ਕਹਿੰਦੇ ਕਿ ਹੈਗਾ। ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਰੱਖਦੀ ਥੋੜੀ ਜਿਹੀ। ਥਣ ਇਹਦੇ ਕੋਲ ਵੀ ਇਸ ਤਰ੍ਹਾਂ ਠੀਕ ਆ। ਬਾਕੀ ਪਿੱਛੇ ਛਾਂਗਾਂ ਜਿਹੀਆਂ ਹੀ ਆ ਬਸ ਦੋ ਕੁ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਦਾ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੇਖ ਲਓ, ਦੇ ਦਈਏ ਪੰਜੀ ਹਜ਼ਾਰ ਦੀ।
ਕੋਈ ਜਾਇਜ਼ ਜਿਹੀ ਗੱਲ ਕਰੀਏ ਤੇ ਦਈਏ ਵੀ। ਕਿੰਨੇ ਦੀ?
ਚਲੋ
ਜੱਸ ਨੂੰ ਜੱਸ ਨੂੰ ਹੀ ਕਰੀਏ ਵੀ।
ਬਾਈ ਹਜ਼ਾਰ ਦੀ ਦੇ ਦਿੰਦੇ।
ਪੂਰੇ ਵੀਹ ਦੀ ਦੇ ਦਈਏ ਵੀ ਫਿਰ।
ਚਲੋ ਠੀਕ ਜੀ, ਵੀਹ ਦੀ ਦੇ ਦਿੰਦੇ ਜੀ।
ਤੇ ਜੇ ਕੋਈ ਜੋੜਾ ਕੋਈ ਲੈ ਜਾਊਗਾ ਤੇ ਇਹ ਜੋੜਾ ਪੰਜਾਹ ਦਾ ਦੇ ਦਿਓ, ਜੇ ਕੋਈ ਉਹ ਜੋੜਾ ਖੜੂਗਾ ਤੇ
ਨਹੀਂ, ਜ਼ਿਆਦਾ ਫਿਰ ਧੱਕਾ ਹੋ ਜਾਣਾ ਜੀ।
ਤੇ ਪੰਜਾਹ ਦਾ ਹੋ ਹੀ ਗਿਆ ਵਾ।
ਚਲੋ ਠੀਕ,
ਤੀਹ ਤੀਹ ਆ ਤੇ ਵੀਹ ਆ, ਪੰਜਾਹ ਹੋ ਗਿਆ। ਤੇ ਉਹ ਜੋੜਾ ਸੱਠ ਦਾ ਹੋ ਗਿਆ ਤੇ ਪੰਜਾਹ ਦਾ ਹੋ ਗਿਆ ਜੋੜਾ।
ਚਲੋ ਠੀਕ ਜੀ, ਕੋਈ ਗੱਲ ਨਹੀਂ ਜੀ, ਕੋਈ ਨਹੀਂ,
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਕੋਈ ਗੱਲ ਨਹੀਂ, ਠੀਕ ਜੀ।
ਬਾਕੀ ਇਹ ਆ ਵੀ ਇੱਥੋਂ ਤਸੱਲੀ ਕਰਕੇ ਨਾ ਵੇਚ ਚਾਖ ਕੇ ਖੜੇ।
ਤਸੱਲੀ, ਸੂਈਆਂ ਜਿਹੜੀਆਂ ਚੋ ਕੇ ਖੜੇ, ਗੱਬਣਾ ਪਾਸ ਕਰਕੇ ਖੜੇ।
ਹਾਂਜੀ, ਇੱਕੋ ਹੀ ਗਾਂ ਜਿਹੜੀ ਆ ਇਹਦੀ ਚਵਾਈ ਹੋਣੀ ਦੋ ਟਾਈਮ, ਬਾਕੀ ਤਾਂ ਚਲੋ ਸਾਰੀਆਂ ਪਾਸ ਹੀ ਹੋਣੀਆਂ ਵਾ।
ਹਾਂਜੀ ਹਾਂਜੀ ਹਾਂਜੀ
ਤੇ ਆਪਣੀ ਇੱਥੋਂ ਪਾਸ ਕਰਕੇ ਵੇਚ ਚਾਖ ਕੇ ਖੜੇ ਹਨਾ।
ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।